ਭਾਜੀ ਤੂੰ ਬ੍ਰੇਕ ਕਰ ਦਿਓ, ਕੀ ਗੱਲ?
ਮਾੜਾ ਜਿਹਾ ਦੱਸ।
ਇਹ ਸਰ, ਇਹ ਬਲੈਕ ਕਲਰ ਸਕਾਰਪੀਓ ਲੱਗੀ ਸਰ। ਦੇਖੋ, ਇਹਦੀ ਕੋਈ ਨੰਬਰ ਪਲੇਟ ਨਹੀਂ। ਇਹਦੇ 'ਚ ਪੰਜ ਸੱਤ ਜਣੇ ਬੈਠੇ ਹੋਏ ਸੀ ਜਿਹੜੇ ਪੁਲਿਸ ਨੇ ਫੜੇ। ਇੱਕ ਸਰ ਇਦਾਂ ਦੀ ਗੱਡੀ ਕੋਈ ਵਾਈਟ ਕਲਰ ਦੀ ਹੈ ਸਰ, ਇਹ 'ਚ ਵੀ ਬੰਦੇ ਪੁਲਿਸ ਨੇ ਫੜੇ ਆ। ਤੇ ਇੱਕ ਗੱਡੀ ਸਰ ਇੱਕ ਹੋਰ MG Hector ਹੈਗੀ ਹੈ, ਉਹਦਾ PB 02 EH 0303। ਇਹ MG Hector ਕਾਲਿਆਂ ਦੀ ਗੱਡੀ ਹੈ। ਇੱਕੋ ਵੀ ਗੱਡੀ ਨਾਲ ਸੀ ਇਹਨਾਂ ਦੇ।
ਠੀਕ ਹੈ ਜੀ। ਇਹਨਾਂ ਫੋਨਾਂ ਤੋਂ ਫੋਨ ਆ
ਇਹ ਹਾਂਜੀ, ਇਹ ਨੰਬਰ ਸਰ ਡਾਇਰੈਕਟ ਕਾਲਾਂ ਹੀ ਕਰ ਰਹੇ ਸਰ।
ਠੀਕ।
ਤੇ ਇੱਧਰ ਦੀ ਰਿਕਾਰਡਿੰਗਸ ਵੀ ਕਾਫੀ ਹੈ। ਇਹ ਦੇਖੋ ਸਰ, ਕਿੰਨੀਆਂ ਕਿੰਨੀਆਂ ਕਾਲਾਂ ਸਰ, ਰਾਤੀ ਦੋ ਦੋ, ਇੱਕ ਇੱਕ, ਦੋ ਦੋ ਵਜੇ ਕਾਲਾਂ ਕਰ ਰਹੇ ਸਰ।
ਹਾਂ।
ਆਏ ਸਰ।
ਇੱਕ ਮਿੰਟ ਭਾਜੀ, ਇੱਥੇ ਰੱਖਿਓ। ਕੋਈ ਨਹੀਂ। ਵਿੱਚੇ ਰੱਖੋ।
ਕਰਨ ਲੱਗਾ ਜੀ।
ਹੈਲੋ,
ਉਹ ਮੇਰੀ ਗੱਲ ਸੁਣ ਓਏ।
ਕੌਣ ਬੋਲਦਾ ਵੀਰ?
ਮੈਂ ਤੂੰ ਕੀ ਖਾ ਲਿਆ ਭਾਈ ਦੀਆਂ ਪੋਸਟਾਂ?
ਕੌਣ ਬੋਲਦਾ ਵੀਰ? ਕੌਣ ਬੋਲਦਾ ਵੀਰ?
ਪਹਿਲਾਂ ਇਹ ਨਹੀਂ ਇੱਥੇ ਭੈਣ ਦੇ ਚਾਰ ਵੀਰੇ ਕਿ ਜ਼ਿੰਦਗੀ ਦੇ।
ਬੋਲਦਾ ਕੌਣ ਆ ਮੇਰਾ ਵੀਰ?
ਉਹ ਹੈਂ?
ਕੌਣ ਬੋਲਦਾ ਵੀਰ?
ਉਹ ਤੇਰਾ ਭਈਆ ਬੋਲਦਾ ਸਾਲਿਆ। ਭਾਈ ਯਾਰ ਡੰਗਰ ਤੇ ਮੈਂ ਤੈਨੂੰ ਉਹਨਾਂ ਨੂੰ ਟ੍ਰੀਟ ਕਰਦੇ ਇਹਦੀ ਕੋਈ ਪੋਸਟ ਪਾਟ ਪਾਈ ਹੋਵੇ।
ਕਿਹੜੀ ਪੋਸਟ ਪਾਈ ਹੈ?
ਸਾਲਾ ਨਾ ਹੋਵੇ ਤੇ।
ਕਿਹੜੀ ਪੋਸਟ ਪਾਈ ਦੱਸ?
ਹੈਂ?
ਕਿਹੜੀ ਪੋਸਟ ਪਾਈ ਦੱਸ?
ਉਹ ਤੈਨੂੰ ਸਾਲਿਆ ਸਾਰਾ ਪਤਾ ਵਾ।
ਆਹੋ ਦੱਸ, ਕਿਹਦੀ ਕਿਹਦੀ ਪੋਸਟ ਹੈਗੀ ਦੱਸ, ਕਿਹਦੇ ਵੱਲੋਂ ਫੋਨ ਕਰਨ ਡਿਆ?
ਭੈਣ ਚੋਦਾ ਕੁੱਤਿਆ। ਪੰਜਾ ਪੰਜਾ ਤੇਰਾ ਪਤਾ ਵਾ।
ਕਿਹਦੇ ਵੱਲੋਂ ਫੋਨ ਕਰਨ ਡਿਆ ਦੱਸ ਫਿਰ ਮੈਨੂੰ।
ਠੀਕ ਆ।
ਕਿਹਦੇ ਵੱਲੋਂ ਫੋਨ ਕਰਨ ਡਿਆ ਤੂੰ?
ਠੀਕ ਆ। ਕੀ ਕਰਨ ਡਿਆ?
ਕਿਹਦੇ ਵੱਲੋਂ ਫੋਨ ਕੀਤਾ ਈ? ਕਿਹੜੀ ਪੋਸਟ ਵੱਲੋਂ ਫੋਨ ਕੀਤਾ ਦੱਸ ਮੈਨੂੰ।
ਉਹ ਜਿਹੜੇ ਤੋਂ ਮੈਂ ਮਰਜ਼ੀ ਗਿਆ ਹੋਵਾਂ, ਤੈਨੂੰ ਨਹੀਂ ਲੱਗੀ। ਠੀਕ ਹੈ ਨਾ? ਭੈਣ ਚੋਦਾ ਹਟਿਆ ਤੈਨੂੰ ਮੈਂ ਦੱਸਾਂ।
ਦੂਜੀ ਵਾਰੀ।
ਮੈਂ 2 ਘੰਟੇ ਥਾਣੇ ਬਹਿ ਕੇ ਆ ਗਿਆ। ਫੁੱਦੀ ਦਾ ਥਾਣੇ ਦੇ ਹੁੰਦਾ। ਤੇਰੀ ਭੈਣ ਦੀ ਲੰਨ ਦਰਖਾਸਤਾਂ ਦੇਈ ਜਾਂਦਾ ਭੈਣ ਚੋਦਾ ਥਾਣੇ ਤੇ ਆ ਫੁੱਦੀ ਦੇ ਆ। ਤੇਰੇ ਥਾਣੇ ਜੁੱਤੀਆਂ ਮਾਰੂੰ ਤੇਰੀ ਭੀਦੀ ਲੰਨ ਤੇਰੀ ਦੀ। ਤੇਰੀ ਲੱਤ ਤੋੜੂ ਥਾਣੇ ਦੋਹਰੀ ਕਰਕੇ ਭੱਲੂ ਭੈਣ ਚੋਦਾ।
ਅੱਗੇ ਉਹ ਪੂਰਾ ਹੋਣਾ ਠੀਕ।
ਇਹ ਵੀ ਨਾਲ ਚਲਾ ਦਿੰਦੇ ਹਾਂ।
ਇਹ ਤਾਂ ਬਹੁਤ ਜ਼ਰੂਰੀ ਹੈ ਇਹਦੀ ਆਹਦੀ ਵੀ।
ਹਾਂਜੀ ਹਾਂਜੀ।
ਇਹਦੀ ਵੀ ਨਾਲ ਲਾ ਕੇ ਫਿਰ ਉਸ ਤੋਂ ਬਾਅਦ ਫਿਰ ਤਾਂ ਕਿ ਇਹ ਜਿਹੜਾ ਹੈਗਾ ਵੀ ਇਹ ਵੀ ਜਿਹੜੀ ਹੈਗੀ ਹੈ, ਇਹ ਵੀ ਨਾਲ।
ਠੀਕ ਠੀਕ। ਠੀਕ ਹੋ ਗਿਆ।
ਠੀਕ ਹੋ, ਇਹਦੇ ਸੈੱਟ ਇੱਕ ਬਣਵਾਈ ਲੈਣਾ ਮੈਂ ਕੱਢ ਦੂੰਗਾ।
ਹਾਂ ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ, ਸਾਰੇ ਕਿਤੇ ਜਾਣੀ ਆ।
ਸਾਰੇ ਬਣਵਾਉਣਾ।
ਹਾਂ।
ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਜਿਹੜੇ ਤੁਹਾਨੂੰ ਥ੍ਰੈਟ ਕਾਲ ਆ ਰਹੇ ਆ, ਕੀ ਵਜ੍ਹਾ ਹੈ ਕਿ ਤੁਹਾਨੂੰ ਥ੍ਰੈਟ ਕਾਲ ਆ?
ਇਹ ਮੇਰਾ ਨਾਮ ਭਾਜੀ ਰਿੱਕੀ ਭੱਲਾ ਹੈ, ਸਾਨੂੰ ਸ਼੍ਰੀ ਓਮ ਪ੍ਰਕਾਸ਼ ਭੱਲਾ। ਮੈਂ ਮੋਹਨ ਐਵਨਿਊ ਦਾ ਵਾਸੀ ਹਾਂ, ਅੰਮ੍ਰਿਤਸਰ ਦਾ ਸਰ। ਇਹ ਸਰ 3-4 ਦਿਨ ਪਹਿਲਾਂ ਸਰ ਨਾ ਇੱਕ ਪੋਸਟ ਮੈਂ ਪਾਈ ਸੀ ਆਪਣੇ ਫੇਸਬੁੱਕ ਤੇ, ਸ਼ੇਅਰ ਕੀਤੀ ਸੀ ਸਰ। ਸਰ ਇਹ ਜਿਹੜਾ ਆਪਣੇ ਜੰਤੀਪੁਰ ਜਿਹੜਾ ਬੰਬ ਬਲਾਸਟ ਹੋਇਆ ਸੀ, ਤੇ ਉਹਦੇ ਵਿੱਚ ਸਰ ਮੈਂ ਇੱਕ ਪੋਸਟ ਪਾਈ ਸੀ ਇਹ ਵਾਲੀ। ਉਹਦੇ ਵਿੱਚ ਮੈਂ ਲਿਖਿਆ ਸੀ ਕਿ ਜਿਹੜਾ ਜੰਤੀਪੁਰ ਬਲਾਸਟ ਹੋਇਆ ਵਾ, ਉਹਦੇ ਵਿੱਚ ਕੁਝ ਬੰਦੇ ਹੈਗੇ ਆ ਅੰਮ੍ਰਿਤਸਰ ਦੇ ਵਿੱਚ ਜਿਹੜੇ ਲੀਕਰ ਦਾ ਕੰਮ ਕਰ ਰਹੇ ਆ, ਰਣਦੀਪ ਸਿੰਘ ਰਿੰਪਲ ਜਿਹਦਾ ਨਾਮ ਹੈ ਜੀ, ਰਣਜੀਤ ਐਵਨਿਊ ਵਾਲਾ। ਤੇ ਮੈਂ ਕਿਹਾ ਜੇ ਇਹਦਾ ਇੱਕ ਪਰਚਾ ਹੈਗਾ 22 ਨੰਬਰ FIR ਦਾ, SSOC ਦਾ ਪਰਚਾ ਸਰ 2017 18 ਦਾ, ਤੇ ਉਹਦੇ ਵਿੱਚ ਸਰ ਇਹਨੂੰ ਆਪਣੇ ਕੁੰਵਰ ਵਿਜੇ ਪ੍ਰਤਾਪ ਸਰ ਨੇ ਅਰੈਸਟ ਕੀਤਾ ਸੀ। ਇਹ ਕੁਝ ਗੈਂਗਸਟਰਾਂ ਨੂੰ ਛੁਡਾਉਣ ਵਾਸਤੇ ਜਿਹੜਾ ਯੂਪੀ ਵਾਲੀ ਸਾਈਡ ਗਿਆ ਸੀ, ਉਹਨਾਂ ਨੂੰ ਬਚਾਉਣ ਵਾਸਤੇ, ਤੇ ਜੋ ਇਹ ਵਿਦ ਮਨੀ ਅਰੈਸਟ ਹੋਇਆ ਸੀ। ਇਹ ਸਾਰੀਆਂ ਦੀ ਇਹ ਰਿੰਪਲ ਦੀਆਂ FIRs ਹੈਗੀਆਂ ਜਿਹੜੀਆਂ ਚੱਲ ਰਹੀਆਂ ਅੱਜ ਦੀ ਡੇਟ 'ਚ ਵੀ ਸਰ। ਸਰ ਇਹ 'ਚ ਦੇਖੋ ਸਾਫ਼-ਸਾਫ਼ ਲਿਖਿਆ ਹੋਇਆ sir, gangster Gurpreet Singh alias Gopi Kishanpuria alias Harry Chattha, Gurjeet Singh alias Landa. ਇਹ ਬੰਦਿਆਂ ਨੂੰ ਸਰ ਇਹਨਾਂ ਨੇ ਛੁਡਵਾਇਆ ਤੇ ਜਿਸ ਛੁਡਵਾਉਣ ਜਾ ਰਿਹਾ ਸੀ, ਜਿਸ ਕਰਕੇ ਇਹਨੂੰ ਇਹਦੇ ਅਰੈਸਟ ਹੋਇਆ। ਤੇ ਮੈਂ ਉਹ 'ਚ ਕਿਹਾ ਕਿ ਜਿਹੜੇ ਬੰਦੇ ਹੁਣ ਧਮਾਕੇ ਕਰ ਰਹੇ ਆ ਜਾਂ ਫਿਰੌਤੀਆਂ ਮੰਗਦੇ ਆ, ਜ਼ਿੰਮੇਵਾਰੀਆਂ ਲੈਂਦੇ ਆ ਕਰਕੇ, ਤੇ ਇਹੋ ਬੰਦੇ ਤੇ ਸਰ ਹੈਗੇ ਆ, ਤੇ ਇਹ ਬੰਦੇ ਦੇ ਇਹੋ ਜਿਹੇ ਗੈਂਗਸਟਰਾਂ ਦਾ ਲਿੰਕ ਹੈਗੇ ਆ। ਤੇ ਮੈਂ ਇਹ ਕਹਿ ਕੇ ਸਾਡੇ ਮਾਨਯੋਗ DGP ਸਾਹਿਬ, ਸਾਡੇ ਪੰਜਾਬ ਪੁਲਿਸ ਥੋੜਾ ਜਿਹਾ ਇਹਦੇ ਪਰਚੇ ਨੂੰ ਵੈਰੀਫਾਈ ਕਰੇ ਤੇ ਉਹਨਾਂ ਨੂੰ ਬੜਾ ਹੀ ਈਜ਼ੀਲੀ ਉਸ ਚੇਨ ਦਾ ਵੀ ਪਤਾ ਲੱਗ ਸਕਦਾ ਹੈ, ਜੇਕਰ ਉਹ ਇਹ ਤੇ ਇਨਕੁਆਇਰੀ ਕਰੇ।
ਤੁਹਾਨੂੰ ਕਿੱਦਾਂ ਲੱਗਦਾ ਕਿ ਉਹ ਜਿਹੜਾ ਬਲਾਸਟ ਹੋਇਆ ਉਹਦੇ ਪਿੱਛੇ ਜਿਹੜੇ ਬੰਦੇ ਦਾ ਨਾਮ ਲੈ ਰਹੇ ਹੋ ਰਿੰਪਲ ਦਾ, ਉਹਦਾ ਹੱਥ ਹੋਇਆ?
ਸਰ ਮੈਂ ਉਹਦਾ ਨਾਮ ਨਹੀਂ ਲੈ ਰਿਹਾ, ਮੈਂ ਕਹਿਣਾ ਕਿ ਇਹ ਜਿਹੜੇ ਬੰਦਿਆਂ ਦੇਖੋ ਨਾ, ਜਦੋਂ ਮੈਂ ਚੀਜ਼ਾਂ ਦੇਖੀਆਂ ਕਿ ਇਹੋ ਜਿਹੇ ਬਦਮਾਸ਼ਾਂ ਦੇ ਨਾਲ, ਇਹੋ ਜਿਹੇ ਏ ਗ੍ਰੇਡ ਗੈਂਗਸਟਰ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਇਹ 40 40 50 50 ਲੱਖ ਰੁਪਏ ਦੇ ਕੇ ਛੁਡਵਾਉਣ ਵਾਸਤੇ ਜਾ ਰਹੇ ਆ, ਔਰ ਉਹਦੇ ਵਿੱਚ ਅਰੈਸਟ ਵੀ ਹੋਇਆ ਵਾ ਤੇ ਅੰਦਰ ਵੀ ਰਿਹਾ ਵਾ, ਤੇ ਅੱਜ ਦੇ ਵਿੱਚ ਇਹੀਓ ਬੰਦੇ ਤੇ ਲੋਕਾਂ ਤੋਂ ਫਿਰੌਤੀਆਂ ਮੰਗ ਰਹੇ, ਇਹੀਓ ਬੰਦੇ ਤੇ ਜ਼ਿੰਮੇਵਾਰੀਆਂ ਲੈਂਦੇ ਫੋਨ ਤੇ, ਅਸੀਂ ਇਹ ਕਰ ਦਿੱਤਾ ਤੇ ਉਹ ਕਰ ਦਿੱਤਾ। ਤੇ ਮੈਨੂੰ ਇਹੀਓ ਲੱਗਾ ਕਿ ਹੁਣ ਜਿਹੜੇ ਬੰਦੇ ਇਹ ਕਰਦੇ ਤੇ ਥੋੜਾ ਜਿਹਾ ਇਸ ਐਂਗਲ ਨੂੰ ਇਸ ਤਰ੍ਹਾਂ ਵੀ ਦੇਖਿਆ ਜਾਏ।
ਕੀ ਲੱਗਦਾ ਕਿ ਉਹ ਵੀ ਸ਼ਰਾਬ ਕਾਰੋਬਾਰੀ ਹੈ ਤੇ ਰਿੰਪਲ ਵੀ ਸ਼ਰਾਬ ਕਾਰੋਬਾਰੀ ਤਾਂ ਕਰਕੇ ਕਿ ਨਹੀਂ ਹੈ?
ਨਹੀਂ ਸਰ, ਮੈਨੂੰ ਉਹਨਾਂ ਨਾਲ ਕੋਈ ਲੈਣ ਦੇਣ ਨਹੀਂਗਾ। ਮੈਂ ਤੇ ਸਰ ਇੱਕ ਜਸਟ ਵੈਸੇ ਹੀ ਫੇਸਬੁੱਕ ਤੇ ਭਾਜੀ ਮਜੀਠੀਆ ਸਾਹਿਬ ਦੀ ਪੋਸਟ ਦੇਖੀ ਤੇ ਉਸ ਤੋਂ ਬਾਅਦ ਉਹਨੂੰ ਮੈਂ ਸ਼ੇਅਰ ਕੀਤਾ ਆਪਣਾ ਕਮੈਂਟ ਪਾ ਕੇ।
ਹੂੰ ਹੂੰ
ਉਹ ਕਮੈਂਟ ਪਾਉਣ ਤੋਂ ਬਾਅਦ ਜਦੋਂ ਮੈਂ ਸ਼ੇਅਰ ਕੀਤਾ ਸਰ, ਸਭ ਤੋਂ ਇੱਕ ਕਹਿੰਦੇ ਦੇਖਣ ਵਾਲੀ ਚੀਜ਼ ਹੈ, ਜਦੋਂ ਬੰਦਾ ਸਹੀ ਹੁੰਦਾ ਨਾ, ਤੇ ਜਾਂ ਮੈਂ ਜੇ ਗਲਤ ਕੀਤਾ ਤੇ ਇਹਨਾਂ ਨੂੰ ਵੀ ਚਾਹੀਦਾ ਮੇਰੇ ਖਿਲਾਫ ਕੰਪਲੇਨ ਕਰ ਦੇਣ। ਮੈਂ ਤੇ ਅੱਜ ਵੀ ਕਹਿੰਦਾ ਮੈਨੂੰ DGP ਸਾਹਿਬ ਕੋਲ ਵੀ ਜਾਣਾ ਪਏ ਤੇ ਮੈਂ ਉੱਥੇ ਵੀ ਇਹੋ ਹੀ ਬਿਆਨ ਕਰਾਂਗਾ ਕਿ ਸਰ ਇਹ ਚੀਜ਼ਾਂ ਤੁਸੀਂ ਇੱਕ ਵਾਰ ਵੈਰੀਫਾਈ, ਤੁਹਾਨੂੰ ਕੁਛ ਨਾ ਕੁਛ ਲੱਭ ਸਕਦਾ ਇਹ ਤੋਂ।
ਹੂੰ ਹੂੰ
ਸਰ ਜਦੋਂ ਮੈਂ ਪਾਈ, ਇਹਦਾ ਭਰਾ ਹੈਗਾ ਧਰਮਾ, ਠੀਕ ਹੈ ਜੀ, ਇਹ ਭਾਈ ਇਹਨੇ ਥੱਲੇ ਕੀ ਲਿਖਿਆ, ਜੇ ਇੱਕ ਪਿਓ ਦਾ ਤਾਂ ਸਵੇਰੇ ਇੱਕੋ ਜਗ੍ਹਾ ਦੱਸ ਕੇ ਉੱਥੇ ਰਹੀਂ।
ਹੂੰ ਹੂੰ।
ਫੋਨ ਨਾ ਬੰਦ ਕਰੀ।
ਹੂੰ
ਮੈਂ ਕਿਹਾ ਸਵੇਰੇ ਵੇਖਿਆ, ਮੈਂ ਕਿਉਂ ਸਵੇਰੇ ਗੋਲਡੀ ਬਰਾੜ ਜਾਂ ਇਹੋ ਜਿਹੇ ਗੈਂਗਸਟਰਾਂ ਦਾ, ਹੈਪੀ ਪੱਛੀ ਵਗੈਰਾ ਦਾ ਫੋਨ ਕਰਾਉਣਾ ਤੁਸੀਂ?
ਹੂੰ
ਇਹ ਸਰ ਇਸ ਤੋਂ ਬਾਅਦ ਸਰ ਸ਼ੁਰੂ ਹੋ ਗਿਆ ਨਵਾਂ ਸਿਲਸਿਲਾ ਸਰ। ਇਹ ਸਰ ਘੱਟੋ ਘੱਟ ਨਹੀਂ ਮੇਰੇ ਕੋਲ 70 ਤੋਂ ਵੱਧ ਹੋਣੀਆਂ ਸਰ, ਜਿਹੜੀ ਕਾਲ ਰਿਕਾਰਡਿੰਗ ਵੀ ਮੇਰੇ ਕੋਲ ਪਈਆਂ, ਜਿਨ੍ਹਾਂ ਦੇ ਵਿੱਚ ਭਾਜੀ ਸ਼ਰੇਆਮ ਉਹ ਕਹਿੰਦੇ ਪਏ ਆ ਕਿ ਤੂੰ ਜਿਹੜੀ ਪੋਸਟਾਂ ਪਾਈਆਂ, ਪੋਸਟਾਂ ਡਿਲੀਟ ਕਰ, ਨਹੀਂ ਤੇ ਤੈਨੂੰ ਜਾਨੋਂ ਮਾਰ ਦਾਂਗੇ, ਤੇਰੇ ਪਰਿਵਾਰ ਨੂੰ ਜਾਨੋਂ ਮਾਰ ਦਾਂਗੇ।
ਹੂੰ ਹੂੰ
ਇਹ ਸਰ ਦੇਖੋ, ਤੁਹਾਨੂੰ ਮੈਂ ਦਿਖਾਣਾ, ਘੱਟ ਤੋਂ ਘੱਟ ਸਰ 70 ਤੋਂ ਵੱਧ ਹੋਣੀ ਹੈ ਸਰ। ਇਹ ਸਾਰੇ ਵੱਖ-ਵੱਖ ਨੰਬਰਾਂ ਤੋਂ ਸਰ, ਔਰ ਸਭ ਤੋਂ ਵੱਡੀ ਗੱਲ ਸਰ, ਡਾਇਰੈਕਟ ਕਾਲ ਕਰਦੇ ਪਏ ਸਰ।
ਫਿਰ ਤੁਸੀਂ ਇਹ ਜਿਹੜੀਆਂ ਕੰਪਲੇਂਟਸ ਨੇ, ਇਹ ਕੋਈ ਪੁਲਿਸ ਦੇ ਅਧਿਕਾਰੀ ਨੂੰ ਭੇਜੀਆਂ ਨੇ, ਕੋਈ ਸੀਨੀਅਰ ਅਧਿਕਾਰੀ ਨੂੰ ਭੇਜੀਆਂ ਨੇ ਤੁਸੀਂ?
ਇਹ ਸਰ ਜਦੋਂ ਰਾਤ ਮੈਨੂੰ ਨਾ 11:30 11 ਵਜੇ ਦੇ ਕੋਲ ਸਰ ਜਦੋਂ ਪਹਿਲੀ ਕਾਲ ਆਈ ਨਾ, ਤੇ ਮੈਂ ਆਪਣੇ ਘਰ ਸੀ, ਬੱਚਿਆਂ ਨਾਲ ਸੀ, ਤੇ ਮੈਂ ਫੋਨ ਚੁੱਕਿਆ ਤੇ ਮੈਨੂੰ ਨਾਲ ਹੀ ਨਾਲ ਫੋਨ ਤੇ ਗਾਲਾਂ ਕੱਢਣੀ ਸ਼ੁਰੂ ਕਰਤੀਆਂ।
ਹੂੰ
ਤੇ ਮੈਂ ਫੋਨ ਲੈ ਕੇ ਸਰ ਦੂਸਰੇ ਕਮਰੇ 'ਚ ਆ ਗਿਆ ਤੇ ਮੈਂ, ਵੀਰ ਜੀ ਤੁਸੀਂ ਕੌਣ ਬੋਲ ਰਹੇ ਹੋ? ਤੇ ਮੈਨੂੰ ਉਹਨੇ ਸਿੱਧਾ ਸਿੱਧਾ ਕਿਹਾ ਕਿ ਤੂੰ ਜਿਹੜੀ ਪੋਸਟ ਪਾਈ ਇਹਨੂੰ ਡਿਲੀਟ ਕਰ ਦੇ, ਨਹੀਂ ਤੇ ਆਪਣਾ ਤੂੰ ਹਿਸਾਬ ਵੇਖ ਲਈ, ਸਵੇਰੇ ਤੇਰਾ ਨੁਕਸਾਨ ਕਰ ਦਾਂਗੇ।
ਹੂੰ
ਉਹ ਵੀ ਮੈਂ ਤੁਹਾਨੂੰ ਮੇਰੇ ਲੈਪਟਾਪ 'ਚ ਮੈਂ ਤੁਹਾਨੂੰ ਵੀ ਸੁਣਾਉਣਾ ਸਰ ਹੁਣ ਸਾਰੀ ਚੀਜ਼ਾਂ।
ਹੂੰ ਹੁਣ ਰੇਕੀ ਹੋ ਰਹੀ ਤੁਹਾਡੇ ਘਰ ਦੇ ਵਿੱਚ?
ਸਰ ਮੈਂ ਦੱਸ ਰਿਹਾ, ਉਸ ਤੋਂ ਬਾਅਦ ਸਰ ਹੋਇਆ ਕਿ ਕੰਟੀਨਿਊਸਲੀ ਸਰ ਇਹਨਾਂ ਨੇ ਮੈਨੂੰ ਇਹੋ ਚੀਜ਼ ਕਰਨਾ ਸ਼ੁਰੂ ਕਰਤਾ। ਰਾਤੀ ਮੈਂ 100 ਨੰਬਰ ਤੇ ਸਰ ਕਾਲ ਕੀਤੀ, SHO ਸਦਰ ਦਾ ਕਾਲ ਆਈ ਤੇ ਤੁਸੀਂ ਥਾਣੇ ਆ ਜਾਓ।
ਹੂੰ
ਅਸੀਂ ਸਰ ਰਾਤੀ 12:30 ਵਜੇ ਦੇ ਕੋਲ ਥਾਣੇ ਪਹੁੰਚੇ।
ਹੂੰ
ਅਸੀਂ ਉਹਨਾਂ ਨੂੰ ਸਾਰੀ ਆਪਣੀ ਜੋ ਵੀ ਕੰਪਲੇਂਟ ਸੀ ਦੱਸੀ, ਔਰ ਈਵਨ SHO ਸਾਹਿਬ ਦੇ ਬੈਠੇ ਬੈਠੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਘੱਟੋ ਘੱਟ 8-9 ਕਾਲਾਂ ਫੇਰ ਆ ਗਈਆਂ ਸਰ।
ਹੂੰ ਹੂੰ ਹੂੰ
ਸਰ ਨੇ ਵੀ ਸੁਣੀਆਂ। ਮੈਨੂੰ ਉਹਨਾਂ ਨੇ ਕਿਹਾ ਜੀ ਤੁਸੀਂ ਕੀ ਨੰਬਰ ਨੂੰ ਬਲੌਕ ਕਰ ਦਿਓ। ਮੈਂ ਕਿਹਾ ਠੀਕ ਹੈ ਸਰ, ਮੈਂ ਬਲੌਕ ਕਰ ਦਿੰਦਾ, ਤੁਸੀਂ ਸਵੇਰੇ ਆ ਜਾਓ, ਤੁਸੀਂ ਸਵੇਰੇ ਤੇ ਕਾਰਵਾਈ ਕਰ ਦਾਂਗੇ।
ਹੂੰ ਹੂੰ
ਸਵੇਰੇ ਸਰ ਮੈਂ ਜਦੋਂ 11 ਕੁ ਵਜੇ ਉਹਨਾਂ ਦੇ ਫੋਨ ਤੇ ਗਿਆ ਵਾਂ, ਥਾਣੇ ਗਿਆ, ਤੇ ਮੈਨੂੰ ਕਹਿੰਦੇ ਜੀ ਤੁਸੀਂ ਪੋਸਟ ਪਾਈ ਹੈ, ਉਸ ਕਰਕੇ ਤੁਹਾਨੂੰ ਫੋਨ ਆ ਰਿਹਾ। ਮੈਂ ਕਿਹਾ ਸਰ ਮੈਂ ਮੰਨ ਰਿਹਾ ਮੈਂ ਪੋਸਟ ਪਾਈ ਹੈ, ਜੇਕਰ ਮੈਂ ਉਹ 'ਚ ਗਲਤ ਨਿਕਲਦਾ ਵਾਂ, ਮੈਂ ਤੇ ਇਹ ਕਿਹਾ ਨਹੀਂ ਇਹਨੇ ਕੀਤਾ। ਮੈਂ ਕਿਹਾ ਸਰ ਇਹ ਬੰਦੇ ਦੇ ਜਿਹੜੇ ਪਰਚੇ ਆ ਉਹ ਦੱਸ ਰਹੇ ਆ ਕਿ ਇਹ ਰਿਲੇਸ਼ਨ ਹੈ ਬੰਦਿਆਂ ਨਾਲ ਇਹਦੇ ਹੈਗੇ ਆ, ਤੇ ਜੇ ਵੈਰੀਫਾਈ ਕੀਤਾ ਜਾਏ ਤੇ ਕੋਈ ਮਾੜੀ ਗਲਤ ਨਹੀਂ ਇਹਦੀ।
ਹੂੰ ਹੂੰ
ਜੇਕਰ ਦੇਖੋ ਅੱਜ ਕੋਈ ਮੈਂ ਕ੍ਰਿਮੀਨਲ ਕਿਸੇ ਚੀਜ਼ ਦਾ, ਜਾਂ ਅੱਜ ਕੋਈ ਕਾਂਡ, ਕੋਈ ਵੀ ਕਿਸੇ ਕਾਂਡ ਹੁੰਦਾ, ਪੁਲਿਸ ਪਹਿਲਾਂ ਉਹ ਬੰਦੇ ਚੁੱਕਦੀ ਹੈ ਕਿ ਜਿਨ੍ਹਾਂ ਤੇ ਇਹੋ ਜਿਹੇ ਪਰਚੇ ਹੁੰਦੇ ਆ।
ਹੂੰ ਹੂੰ
ਸਭ ਤੋਂ ਪਹਿਲਾਂ ਇਹ ਚੀਜ਼ ਨਹੀਂ ਨਾ, ਪਹਿਲੇ ਦੇਖਦੇ ਹਾਂ ਵੀ ਆਹ ਕੈਟੇਗਰੀ ਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਹੈ, ਕਿਹੜੇ ਕਿਹੜੇ ਜ਼ਮਾਨਤਾਂ ਤੇ ਆਏ ਤੇ ਕਿਹੜੇ ਕਿਹੜੇ ਬਾਹਰ ਹੈਗੇ ਆ, ਪਹਿਲੇ ਉਹਨਾਂ ਦੀ ਵੈਰੀਫਿਕੇਸ਼ਨ। ਤੇ ਮੈਂ ਵੀ ਸਰ ਉਸੇ ਕਿਹਾ ਕਿ ਸਾਡੇ ਪੰਜਾਬ ਪੁਲਿਸ ਜੇ ਇੱਥੇ ਵੈਰੀਫਾਈ ਕਰ ਤੇ ਵਧੀਆ ਹੋ ਸਕਦਾ, ਕੁਛ ਨਾ ਕੁਛ ਨਿਕਲ ਸਕਦਾ।
ਤੁਹਾਨੂੰ ਲੱਗਦਾ ਕਿ ਪੋਸਟ ਪਾ ਕੇ ਗਲਤੀ ਕੀਤੀ ਕੋਈ ਤੁਸੀਂ?
ਸਰ ਮੈਂ ਤੇ ਇੱਕ ਤਰ੍ਹਾਂ ਦਾ ਪੰਜਾਬ ਦਾ ਨਾਗਰਿਕ ਹੁੰਦੇ ਆਪਣੇ ਵੱਲੋਂ ਆਪਣਾ ਫਰਜ਼ ਨਿਭਾਇਆ ਕਿ ਸਾਡਾ ਪੁਲਿਸ ਪ੍ਰਸ਼ਾਸਨ ਹੈ, ਜਿਹੜੇ ਸਾਡੇ ਕਮਿਸ਼ਨਰ ਸਾਹਿਬ ਨਵੇਂ ਆਏ ਆ, ਕਿਉਂਕਿ ਇਹ ਇੰਨੇ ਕੁ ਇਮਾਨਦਾਰ ਹੈਗੇ ਆ, ਕਿਉਂਕਿ ਇਹਨਾਂ ਦੀ ਮੈਂ ਕਈ ਵੀਡੀਓਜ਼ ਦੇਖਦਾ ਵਾਂ, ਇਹਨਾਂ ਦਾ ਕਾਫੀ ਕੁਝ ਦੇਖਦਾ ਕਿ ਉਹ ਬੈਕਗ੍ਰਾਉਂਡ ਦੇਖਦਾ ਕਿ ਇਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ।
ਹੂੰ ਹੂੰ।
ਮਹਾਰਾਜ ਦੀ ਇਹਨਾਂ ਤੇ ਬਹੁਤ ਕਿਰਪਾ ਵਾ। ਨਹੀਂ ਤੇ ਕਈ ਵਾਰੀ ਹੁੰਦਾ ਕਿ ਕਈ ਅਫਸਰਾਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਲਾਲਚ, ਇਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਗਾ। ਤੇ ਮੈਨੂੰ ਉਸੇ ਬਿਹਾਫ ਦੇ ਉੱਤੇ ਮੈਂ ਜਦੋਂ ਕੰਪਲੇਂਟ ਕੀਤੀ, ਮੈਨੂੰ ਕਿਹਾ ਕਿ ਪੁਲਿਸ ਇਹਦਾ ਇਨਸਾਫ ਕਰੇਗੀ, ਜੇ ਮੈਂ ਗਲਤ ਹਾਂ ਤੇ ਮੇਰੇ ਤੇ ਮੇਰਾ ਬਣਦੀ ਕਾਰਵਾਈ ਕਰੇ, ਜੇ ਇਹ ਗਲਤ ਹੈ ਤੇ ਇਹਨਾਂ ਤੇ ਕਾਰਵਾਈ ਕਰੇ। ਉਸ ਤੋਂ ਬਾਅਦ ਜਿਹੜੇ ਹੁਣ ਕਾਲਾਂ ਆਉਣੀ ਸ਼ੁਰੂ ਹੋ ਗਈਆਂ, ਫਿਰ ਜਦੋਂ ਮੈਂ 11 ਵਜੇ ਸਵੇਰੇ ਗਿਆ ਵਾਂ ਸਰ ਉੱਥੇ, ਮੈਨੂੰ ਉੱਥੇ ਇਹਨਾਂ ਨੇ ਕਿਹਾ ਜੀ ਤੁਸੀਂ ਆਪਣਾ ਕਰ ਦਿਓ, ਫੋਨ ਬਲੌਕ ਕਰ ਦਿਓ। ਮੈਂ ਕਿਹਾ ਠੀਕ ਹੈ ਸਰ। ਉੱਥੋਂ ਸਰ IPS sir ਨਵੇਂ ਆਏ ਸਰ, ਸਦਰ ਨਾਰਥ ਦੇ, ਉਹਨਾਂ ਨੂੰ ਮਿਲਿਆ ਸਰ। ਸਰ ਨੇ ਵੀ ਮੈਨੂੰ ਦੱਸਿਆ ਕਿ ਬੇਟਾ ਐਸੇ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ, ਬੰਦੇ ਲਿਆ ਰਹੇ ਹਾਂ। ਸਰ ਇਹਨਾਂ ਨੇ ਜਦੋਂ ਬੰਦੇ ਬੁਲਾਏ ਤੇ ਮੈਨੂੰ ਫੋਨ ਕੀਤਾ ਗਿਆ ਜੀ ਤੁਸੀਂ ਥਾਣੇ ਆਓ। ਮੈਂ ਕਿਹਾ ਸਰ ਮੈਂ ਥਾਣੇ ਦੱਸੋ ਕਿਸ ਕਰਕੇ ਆਉਣਾ ਜੀ? ਨਹੀਂ ਸਰ ਬੰਦੇ ਲਿਆਏ ਸੀ, ਤੁਹਾਨੂੰ ਆਹਮਣੇ ਸਾਹਮਣੇ ਬਿਠਾ ਕੇ ਗੱਲ ਕਰਾਉਣੀ ਹੈ। ਮੈਂ ਕਿਹਾ ਸਰ ਗੱਲ ਕੀ ਕਰਾਉਣੀ ਹੈ? ਮੈਂ ਪੋਸਟ ਪਾਈ, ਮੈਂ ਮੰਨ ਰਿਹਾ ਵਾਂ। ਉਹਨਾਂ ਨੇ ਗਾਲਾਂ ਕੱਢੀਆਂ, ਉਹਨਾਂ ਦੀ ਰਿਕਾਰਡਿੰਗਾਂ, ਉਹਨਾਂ ਨੇ ਧਮਕੀਆਂ ਜਾਨੋਂ ਮਾਰਨ ਦੀਆਂ, ਉਹ ਮੈਂ ਤੁਹਾਡੇ ਅੱਗੇ ਦੇ ਦਿੱਤੀਆਂ। ਸਰ ਜੋ ਬਣਦੀ ਕਾਰਵਾਈ ਤੁਸੀਂ ਕਰ ਦਿਓ। ਸਰ ਹੁਣ ਲੇਟੈਸਟ ਸਰ ਹੁਣ ਇਹ ਅੱਜ ਤੋਂ ਹੁਣ ਇਹ ਅੱਧਾ ਘੰਟਾ ਘੰਟਾ ਪਹਿਲਾਂ ਸਰ ਮੇਰੀ ਵਾਈਫ ਦਾ ਕਾਲ ਮੈਨੂੰ ਆਇਆ ਕਿ ਇਹਦਾ ਘਰ ਦੇ ਬਾਹਰ ਤਿੰਨ ਗੱਡੀਆਂ ਘੁੰਮਦੀਆਂ ਪਈਆਂ, ਇੱਕ ਸਕਾਰਪੀਓ ਬਿਨਾਂ ਨੰਬਰ ਪਲੇਟ ਤੋਂ, ਇੱਕ ਵਾਈਟ ਕਲਰ ਦੀ ਗੱਡੀ ਸੀ, ਮੈਂ ਤੁਹਾਨੂੰ ਉਹ ਵੀ ਵੀਡੀਓ ਮੇਰੇ ਆਈਆਂ ਸੀ। ਉਸ ਤੋਂ ਬਾਅਦ ਸਰ ਮੈਂ ਕਾਲ ਕੀਤੀ ਆਪਣੇ ਆਈਪੀਐਸ ਸਰ ਨੂੰ, ਕਾਲ ਕੀਤੀ, ਸਰ ਇਸ ਤਰ੍ਹਾਂ ਨਾ ਮੇਰੇ ਨਾਲ ਵਾਈਫ ਦਾ ਕਾਲ ਆਇਆ ਤੇ ਘਰ ਉਸ ਤਰ੍ਹਾਂ ਆਇਆ, ਤੇ ਉਹਨਾਂ ਨੇ ਕਾਲ ਕੀਤੀ ਸਦਰ ਤੇ ਉਸੇ ਐਸਐਚਓ ਮੈਮ ਸੀ, ਉਹਨਾਂ ਦਾ ਕਾਲ ਆਈ ਤੇ ਹਾਂਜੀ, ਤੇ ਉਹਨਾਂ ਨੇ ਦੱਸਿਆ ਕਿ ਕੀ ਹੋਇਆ, ਪੁੱਛਿਆ ਕੀ ਹੋਇਆ। ਮੈਂ ਕਿਹਾ ਮੈਮ ਇਹ ਚੀਜ਼ ਹੋਈ ਹੈ। ਮੈਂ ਵਾਈਫ ਨੂੰ ਆਪਣੀ ਕਾਨਫਰੰਸ ਤੇ ਲਿੱਤਾ, ਉਹਨੇ ਕਿਹਾ ਮੈਮ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ। ਤੇ ਉੱਥੇ ਸਰ ਜਦੋਂ ਪੁਲਿਸ ਹੁਣ ਗਈ ਹੈ, ਉਹਨਾਂ ਸਰ ਦੋ ਗੱਡੀਆਂ ਤੋਂ ਫੜੀਆਂ ਜਿਹੜੀਆਂ ਅਣਪਛਾਤੇ ਬੰਦੇ ਆ, ਤੇ ਉਹ ਉਹਨਾਂ ਨੂੰ ਅਰੈਸਟ ਕਰਕੇ ਹੁਣ ਲੈ ਕੇ ਗਏ ਆ ਥਾਣੇ। ਤੇ ਮੈਨੂੰ ਸਰ ਫਿਰ ਦੁਬਾਰਾ ਕਾਲ ਆਈ, ਤੁਸੀਂ ਥਾਣੇ ਹੋ, ਤੁਹਾਨੂੰ ਆਹਮਣੇ ਸਾਹਮਣੇ ਬਿਠਾਣਾ।
ਤੁਹਾਨੂੰ ਕੀ ਲੱਗਦਾ ਤੁਹਾਡੀ ਰੇਕੀ ਹੋ ਰਹੀ ਹੈ
ਸਰ ਇਹ ਤਾਂ ਮੈਨੂੰ ਜਾਨੋਂ ਮਾਰਨ ਦਾ ਸਿਸਟਮ ਬਣ ਰਿਹਾ ਸੀ ਕਿ ਮੈਂ ਆਪਣੀ ਗੱਡੀ ਨਹੀਂ ਕੱਢੀ, ਮੇਰੀ ਗੱਡੀ ਇਹਨਾਂ ਨੂੰ ਹੈਗਾ ਸੀ ਕਿ ਇਹ ਬਾਹਰ ਨਿਕਲੇ ਤੇ ਇਹਦਾ ਕੋਈ ਨਾ ਕੋਈ ਆਪਾਂ ਜਾਨੀ ਨੁਕਸਾਨ ਕਰ ਦਈਏ। ਸਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਜੇਕਰ ਮੈਂ ਇਹ ਜੇ ਪੋਸਟ ਪਾਈ ਹੈ, ਜਿਹੜੀ ਪੋਸਟ ਪਾਈ ਹੈ ਵਾਲੀ, ਇਹ ਵਾਲੀ ਜਿਹੜੀ ਪੋਸਟ ਪਾਈ ਹੈ ਫੇਸਬੁੱਕ ਤੇ, ਇਹਨਾਂ ਨੂੰ ਇੰਨਾ ਕੁ ਜ਼ਿਆਦਾ ਆਪਣੇ ਆਪ 'ਚ ਸ਼ਾਇਦ ਡਰ ਪੈ ਗਿਆ ਕਿ ਸ਼ਾਇਦ ਅਸੀਂ ਫਸ ਨਾ ਜਾਈਏ, ਜਿਹੜਾ ਇਹਨਾਂ ਨੇ 100 ਤੋਂ ਵੱਧ ਮੈਨੂੰ ਕਾਲਾਂ ਕਰਾ ਦਿੱਤੀਆਂ, ਜਾਨੋਂ ਮਾਰਨ ਧਮਕੀਆਂ ਲਾਤੀਆਂ, ਹੁਣ ਮੇਰੇ ਘਰ ਤੱਕ ਗੱਡੀਆਂ ਲਵਾਤੀਆਂ ਉਹਨਾਂ ਨੇ। ਮੈਨੂੰ ਸੱਚੀ ਦੱਸੀਏ ਤੇ ਮੈਨੂੰ ਸੀਪੀ ਸਾਹਿਬ ਤੇ ਪੂਰਾ ਭਰੋਸਾ ਵਾ, ਪਰ ਜਿਹੜੇ ਜਿੱਦਾਂ ਮੈਨੂੰ ਥਾਣੇ ਬੁਲਾਉਂਦੇ ਆ, ਆ ਕੇ ਤੁਹਾਨੂੰ ਬਿਠਾਉਣਾ, ਮੈਨੂੰ ਸਰ ਉੱਥੇ ਮੇਰੀ ਜਾਨ ਦਾ ਖਤਰਾ ਵਾ, ਇਹ ਮੇਰਾ ਕੋਈ ਵੀ ਨੁਕਸਾਨ ਕਰ ਸਕਦੇ ਆ। ਮੈਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣਾ ਵਾ, ਉਹਦੇ 'ਚ ਸਾਫ਼-ਸਾਫ਼ ਕਹਿ ਰਿਹਾ ਕਿ ਅਸੀਂ ਥਾਣੇ ਬੈਠੇ ਆ, ਤੂੰ ਜੋ ਗਲਤ ਬੋਲਿਆ ਤੇ ਅਸੀਂ ਤੈਨੂੰ ਥਾਣੇ ਦੇ ਵਿੱਚ ਹੀ ਤੈਨੂੰ ਮਾਰ ਦਾਂਗੇ। ਤੁਹਾਨੂੰ ਉਹ ਵੀ ਰਿਕਾਰਡਿੰਗ ਸੁਣਾ ਦੇਣਾ ਸਰ ਮੈਂ।
ਤੁਸੀਂ ਹੁਣ ਡਿਮਾਂਡ ਕੀ ਕਰਦੇ, ਕੀ ਹੋਣਾ ਕੀ ਚਾਹੀਦਾ?
ਸਰ ਮੈਂ ਇਹੋ ਡਿਮਾਂਡ ਕਰਦਾ ਸਰ, ਜਿਹੜੇ ਜਿਹੜੇ ਬੰਦਿਆਂ ਨੇ, ਜਿੱਦਾਂ ਧਰਮ ਹੋ ਗਿਆ, ਇੱਕ ਸਾਗਰ ਇਹਨਾਂ ਦਾ ਹੈਗਾ ਜੀ, ਇੱਕ ਇਹਨਾਂ ਦੇ ਨਾਲ ਭਾਈਵਾਲ ਹੈਗਾ ਦਾ, ਇੱਕ ਸਿਮਰ ਕਬੱਡੀ ਹੈਗਾ ਜੀ, ਤੇ ਇੱਕ ਇਹਨਾਂ ਨਾਲ ਭਾਈਵਾਲ ਹੋਰ ਹੈਗਾ ਵਾ ਉਹਦਾ, ਇੱਕ ਸੈਕਿੰਡ ਮੈਂ ਤੁਹਾਨੂੰ ਦੇਖ ਦਿੰਦਾ ਜੀ, ਰੁਸਤਮ ਨਾਮ ਹੈ ਜੀ। ਮੈਂ ਤੁਹਾਨੂੰ ਦਿਖਾ, ਇਹ ਸਰ ਇਹਨਾਂ ਨੇ ਆਪ ਵੀ ਬੜੀਆਂ ਮੈਨੂੰ ਅਬਿਊਜ਼ ਧਮਕੀਆਂ ਲਾਈਆਂ, ਗਾਲਾਂ ਵੀ ਕੱਢੀਆਂ, ਧਮਕੀਆਂ ਜਾਨੋਂ ਮਾਰਨ ਦੀਆਂ ਲਾਈਆਂ, ਤੇ ਇਹਨਾਂ ਦੇ ਬੰਦਿਆਂ ਨੇ ਵੀ ਲਾਈਆਂ। ਇਹ ਸਾਰੀ ਡਿਟੇਲ ਜਿਹੜੇ ਜਿਹੜੇ ਨੰਬਰ ਤੇ ਮੈਂ ਕਹਿੰਦਾ ਇਹ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਉਹ ਜਿਹੜਾ ਬੰਦਾ ਕੰਮ ਕਰਾ ਰਿਹਾ ਇਹਨਾਂ ਦੇ ਪਿੱਛੇ ਬੈਕ ਤੇ ਉਹਦੇ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੱਲ੍ਹ ਨੂੰ ਮੇਰਾ ਕੋਈ ਨੁਕਸਾਨ ਜਾਂ ਮੇਰੇ ਬੱਚਿਆਂ ਦਾ, ਮੇਰੇ ਪਰਿਵਾਰ ਦਾ, ਮੇਰਾ ਕੋਈ ਨੁਕਸਾਨ ਦਾ, ਉਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਰਣਦੀਪ ਸਿੰਘ ਰਿੰਪਲ ਆ, ਧਰਮ ਹੈ, ਤੇ ਉਹਦੇ ਜਿਹੜੇ ਭਾਈਵਾਲ ਆ ਜਿਹੜੇ, ਇਹ ਸਾਰੇ ਹੋਣਗੇ।
ਪੰਜਾਬ ਸਰਕਾਰ ਤੋਂ ਕੀ ਡਿਮਾਂਡ ਕਰਦੇ?
ਪੰਜਾਬ ਸਰਕਾਰ ਅੱਗੇ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਬਦਮਾਸ਼ਾਂ ਨੂੰ ਨੱਥ ਪਾਈ ਜਾਵੇ, ਤਦ ਕਿ ਸਾਡਾ ਪੰਜਾਬ ਖੁਸ਼ਹਾਲ ਹੋਏ। ਹੁਣ ਜਿਸ ਤਰ੍ਹਾਂ ਮੇਰੇ ਨਾਲ ਹੋ ਰਿਹਾ, ਮੈਨੂੰ ਕਹਿ ਤਾ ਜੀ ਫੋਨ ਬੰਦ ਕਰ ਦੇ, ਅੱਜ ਮੈਨੂੰ ਕਹਿ ਤਾ ਸਿਮ ਨਵਾਂ ਲੈ ਲੈ, ਕੱਲ੍ਹ ਨੂੰ ਮੈਨੂੰ ਕਹਿਣਗੇ ਘਰ ਵੇਚ ਕੇ ਤੇ ਆਪਣਾ ਵਪਾਰ ਵੇਚ ਕੇ ਤੂੰ ਕਿਤੇ ਹੋਰ ਚੱਲ ਜਾ।
ਇਹ ਪੁਲਿਸ ਵਾਲਿਆਂ ਨੇ?
ਇਹ ਮੈਨੂੰ ਪੁਲਿਸ ਵਾਲਿਆਂ ਨੇ ਕਿਹਾ ਜੀ। ਮੇਰੇ ਕੋਲ ਰਿਕਾਰਡਿੰਗ ਪਈ ਉਹਨਾਂ ਦੀ ਵੀ ਜੀ, ਮੈਂ ਤੁਹਾਨੂੰ ਵੀ ਸੁਣਾ ਦੇਣਾ ਸਰ। ਮੈਂ ਘਰ ਵੀ ਵੇਚ ਦੇਣਾ ਸਰ, ਸਭ ਕੁਝ ਵੇਚ ਦੇਣਾ, ਮੈਂ ਸ਼ਹਿਰ ਛੱਡ ਦੇਣਾ ਸਰ।
ਡੀਜੀਪੀ,
ਇਹਦਾ ਮਤਲਬ ਕਿ ਸਰ ਸ਼ਹਿਰ ਦੇ ਵਿੱਚ ਗੁੰਡਾਗਰਦੀ ਚੱਲੀ ਜਾ ਰਹੀ ਹੈ ਸਰ, ਇੰਨਾ ਕੁ ਜ਼ਿਆਦਾ ਕ੍ਰਾਈਮ ਵੱਧ ਗਿਆ। ਜੇ ਆਪਾਂ ਪੁਲਿਸ ਨੂੰ ਕੰਪਲੇਂਟ ਕਰਨ ਜਾਂਦੇ ਹਾਂ ਨਾ, ਕਿਸੇ ਨਾ ਕਿਸੇ ਦਾ ਉਹਨਾਂ ਨੂੰ ਕਾਲ ਆ ਜਾਂਦੀ ਹੈ। ਮੈਨੂੰ ਨਹੀਂ ਪਤਾ ਕਿ ਪੁਲਿਸ ਕਿਉਂ ਇਹ ਚੀਜ਼ ਤੋਂ ਦਬਦੀ ਹੈ।
ਪੰਜਾਬ ਦੇ ਡੀਜੀਪੀ ਨਾਲ ਮੁਲਾਕਾਤ ਕਰੋ।
ਸਰ ਮੈਂ ਉਹਨਾਂ ਕੋਲ ਵੀ ਜਾਵਾਂਗਾ ਸਰ। ਮੈਂ ਸਾਰੀਆਂ ਦੇਖੋ ਮੇਲਸ ਕੀਤੀਆਂ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਕੀਤੀਆਂ, ਇਹ ਸੀਐਮ ਸਾਹਿਬ ਦੇ ਆਫਿਸ ਕੀਤੀ। ਅੱਜ ਉਹਨਾਂ ਦਾ ਸਵੇਰੇ ਰਿਪਲਾਈ ਆ ਗਿਆ, ਉਹਨਾਂ ਨੇ ਅੱਗੇ ਹੋਮ ਨੂੰ ਸਾਰਿਆਂ ਨੂੰ ਫਾਰਵਰਡ ਕੀਤੀਆਂ ਸਰ, ਕਿਉਂਕਿ ਥੱਲੇ ਜਦੋਂ ਸੁਣਵਾਈ ਨਹੀਂ ਹੋ ਰਹੀ ਸਰ, ਮੈਨੂੰ ਉੱਤੇ ਜਾਣਾ ਹੀ ਪੈਣਾ ਸੀ। ਤੇ ਸਰ ਮੈਂ ਸਵੇਰੇ ਡੀਜੀਪੀ ਸਾਹਿਬ ਤੋਂ ਵੀ ਟਾਈਮ ਲੈ ਕੇ ਮਿਲ ਰਿਹਾ ਸਰ। ਇਸ ਸਾਰੀਆਂ ਜਿੰਨੇ ਵੀ ਸਰ ਆਫੀਸਰ ਸਰ, ਸਾਰਿਆਂ ਨੂੰ ਸਰ ਇਹ ਮੇਲ ਕੀਤੀਆਂ ਗਈਆਂ ਸਰ ਮੇਰੇ ਵੱਲੋਂ।
ਐਸਐਚਓ ਵੀ ਚੇਂਜ ਕੀਤੇ ਗਏ ਤੁਸੀਂ?
ਸਰ ਐਸਐਚਓ ਸਾਹਿਬ ਨਾਲ ਹੋਈ ਸੀ ਗੱਲ ਤੇ ਉਹ ਕਹਿੰਦੇ ਜੀ ਕਿ ਮੈਂ ਲੀਵ ਤੇ ਆ ਅੱਜ, ਤੇ ਉਹਨਾਂ ਦੀ ਜਗ੍ਹਾ ਕੋਈ ਮੈਮ ਆਏ ਹੁਣ ਤੇ ਉਹਨਾਂ ਨਾਲ ਗੱਲ ਹੋਈ ਹੈ ਸਰ।
ਆਸ ਹੈ ਹੋਊਗੀ ਕੋਈ ਕਾਰਵਾਈ?
ਸਰ ਹੁਣ ਦੇਖੋ, ਹੁਣ ਰੀਸੈਂਟਲੀ ਮੈਨੂੰ ਹੁਣੇ ਵੀ ਕਾਲ ਆਈ ਕਿ ਤੁਸੀਂ ਹੁਣੇ ਥਾਣੇ ਆਓ, ਤੁਹਾਨੂੰ ਸਾਹਮਣੇ ਬਿਠਾਣਾ। ਸਰ ਬੰਦੇ ਫੜੇ ਨਾ ਥਾਣੇ ਬਿਠਾਏ, ਮੈਂ ਤੁਹਾਨੂੰ ਵੀਡੀਓ ਦੇਣਾ ਸਰ, ਜਿਹੜੇ ਮੇਰੇ ਘਰ ਦੇ ਬਾਹਰੋਂ ਬੰਦੇ ਅਰੈਸਟ ਕਰਕੇ ਲੈ ਕੇ ਗਏ।
ਫੜੇ ਬੰਦੇ ਕੋਈ ਅਰੈਸਟ?
ਵਕੀਲ ਸਾਹਿਬ, ਤੁਹਾਡੇ ਜਿਹੜੇ ਕਲਾਇੰਟ ਹੈ ਰਿੱਕੀ ਭੱਲਾ, ਇਹਨਾਂ ਨੂੰ ਲਗਾਤਾਰ ਹੀ ਥ੍ਰੈਟ ਕਾਲਸ ਆ ਰਹੇ ਹੈ। ਤੁਸੀਂ ਲੀਗਲ ਤੌਰ ਤੇ ਕਿਸ ਤਰੀਕੇ ਇਹਨਾਂ ਦੀ ਸਹਾਇਤਾ ਕਰਦੇ ਪਏ ਜੇ ਤੇ ਜਿਸ ਤਰੀਕੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਉਸ ਨੂੰ ਕਿਸ ਤਰੀਕੇ ਦੱਸਦੇ? ਆਪਣਾ ਨਾਮ ਦੱਸ ਕੇ ਤੇ ਤੁਹਾਡਾ।
ਹਾਂਜੀ, ਮੇਰਾ ਨਾਮ ਹੈ ਜੀ ਐਡਵੋਕੇਟ ਲਵਲੀ ਸ਼ਰਮਾ। ਮੈਂ ਰਿੱਕੀ ਜੀ ਦੀ ਸਾਰੀ ਗੱਲ ਸੁਣੀ ਹੈ ਤੇ ਜਿਹਦੇ ਵਿੱਚ ਇਹ ਆਪਣੇ ਆਪ ਨੂੰ ਜਿਹੜਾ ਡਰਿਆ ਮਹਿਸੂਸ ਕਰਦੇ ਪਏ ਨੇ, ਉਹਦੇ ਵਿੱਚ ਕੀ ਹੈ ਕਿ ਇਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜੋ ਕਿ ਇਹਦੇ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਜੋ ਇੱਕ ਅਟੈਕ ਹੋਇਆ ਸੀ ਅੱਜ ਤੋਂ ਬੀਤੇ ਦਿਨ, ਉਹਦਾ ਆਹ ਜਿਹੜੀ ਬਾਕੀ ਜਿਹੜੇ ਅਟੈਕ ਹੋਏ ਪਹਿਲਾਂ ਇੱਕ 2017 ਦੇ ਵਿੱਚ, ਉਹ ਰਲਦਾ ਮਿਲਦਾ ਜਿਹਾ ਹੈਗਾ। ਇਹਦੇ ਵਿੱਚ ਆਪਾਂ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਲੀਗਲ ਰਾਈਟ ਜਿਹੜੇ ਹੈਗੇ ਨੇ ਉਹ ਪ੍ਰੋਟੈਕਟ ਕਰਾਂਗੇ, ਕਿਉਂਕਿ ਸਭ ਤੋਂ ਪਹਿਲਾਂ ਵੇਖੋ ਬੰਦੇ ਦੀ ਜਿਹੜੀ ਜਾਨ ਆ, ਉਹ ਜਾਨ ਬਹੁਤ ਜ਼ਰੂਰੀ ਆ, ਠੀਕ ਆ। ਇਹ ਹੁਣ ਆਪਣੇ ਆਪ ਨੂੰ ਥੋੜਾ ਡਰਿਆ ਮਹਿਸੂਸ ਕਰਦੇ ਨੇ ਆਪਣਾ, ਕਿਉਂਕਿ ਬੰਦਾ ਜਿਹੜਾ ਨਾ ਆਪਣੀ ਫੈਮਿਲੀ ਨੂੰ ਲੈ ਕੇ ਬਹੁਤ ਡਰਿਆ ਮਹਿਸੂਸ ਕਰਦਾ। ਸੋ ਇਸ ਕਰਕੇ ਮੈਂ ਤਾਂ ਪਹਿਲੀ ਅਪੀਲ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਹੈਗੇ ਨੇ, ਭੁੱਲਰ ਸਾਹਿਬ ਆ ਭਾਈ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਪਹਿਲਾਂ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਕੀਤੀ ਜਾਵੇ, ਕਿਉਂਕਿ ਜਿਹੜੇ ਵੀ ਐਲੀਗੇਸ਼ਨ ਹੈਗੇ ਨੇ ਉਹ ਤਾਂ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਨੇ, ਉਹ ਤਾਂ ਪੁਲਿਸ ਕਰੇਗੀ, ਉਹ 'ਤੇ ਸਾਨੂੰ ਪੂਰਨ ਵਿਸ਼ਵਾਸ ਹੈ, ਐਸਐਚਓ ਸਾਹਿਬ ਤੇ ਵਿਸ਼ਵਾਸ ਹੈ, ਇਹ ਕਰਨਗੇ। ਪਰ ਆਪਾਂ ਇਹ ਚਾਹੁੰਦੇ ਕਿ ਸਭ ਤੋਂ ਜਿਹੜੀ ਪਹਿਲ ਦੇ ਆਧਾਰ ਦੇ ਉੱਤੇ ਹੈਗੀ ਹੈ ਉਹ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾਵੇ, ਜਿਹਦੇ ਰਿਗਾਰਡਿੰਗ ਅਸੀਂ ਕੱਲ ਥਾਣੇ ਵੀ ਕੰਪਲੇਂਟ ਦੇਵਾਂਗੇ ਤੇ ਸੀਪੀ ਸਾਹਿਬ ਕੋਲ ਵੀ ਪੇਸ਼ ਹੋਵਾਂਗੇ। ਤੇ ਅੱਗੇ ਜਿਹੜਾ ਜੇ ਇਹਦੇ ਤੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਆਪਾਂ ਮਾਣਯੋਗ ਡੀਜੀਪੀ ਸਾਹਿਬ ਜੀ ਕੋਲ ਵੀ ਜਾਵਾਂਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ।
ਕੀ ਲੱਗਦਾ ਕਿ ਪੋਸਟ ਪਾਉਣੀ ਇੱਕ ਲੀਗਲ ਹੈਗਾ ਆ ਜਾਂ ਪੋਸਟ ਨੂੰ ਰੀਪੋਸਟ ਕਰਨਾ ਉਹ ਲੀਗਲ ਹੈਗਾ ਹੈ ਕਿਸੇ ਕਿਸੇ ਹੱਦ ਤੱਕ?
ਦੇਖੋ ਜੀ, ਲੀਗਲ ਹੈਗਾ, ਕਿਉਂਕਿ ਜਿਹੜੇ ਹੁੰਦੀ ਹੈ ਇਹ ਹੁੰਦੇ ਵਿਚਾਰ, ਵਿਚਾਰ ਕੋਈ ਵੀ ਆਪਣੇ ਦੱਸ ਸਕਦਾ, ਕਿਉਂਕਿ ਆਰਟੀਕਲ ਜਿਹੜਾ 21 ਹੈਗਾ ਸਾਨੂੰ ਕਨਸਟੀਟਿਊਸ਼ਨ ਦਾ, ਉਹ ਸਾਨੂੰ ਰਾਈਟ ਦਿੰਦਾ ਜੀਣ ਵਾਸਤੇ, ਤੇ ਆਰਟੀਕਲ 19 ਜਿਹੜਾ ਹੈਗਾ ਉਹ ਰਾਈਟ ਟੂ ਫਰੀਡਮ ਹੈਗਾ, ਰਾਈਟ ਟੂ ਫਰੀਡਮ ਸਪੀਚ ਸਭ ਕੁਝ ਜੀ। ਸੋ ਇਸ ਕਰਕੇ ਇਹ ਤੇ ਹਰ ਬੰਦੇ ਦਾ ਆਪਣਾ ਮਨ ਆ ਤੇ ਆਪਣਾ ਉਹਦਾ ਰਾਈਟ ਆ, ਉਹ ਕੁਝ ਵੀ ਪੋਸਟ ਕਰ ਸਕਦਾ ਜੋ ਉਹਨੂੰ ਸਹੀ ਲੱਗੇ ਜਾਂ ਉਹਨੂੰ ਗਲਤ ਲੱਗੇ।